ਬਾਬਾ ਫਰੀਦ ਯੂਨੀਵਰਸਿਟੀ ਆਫ਼ ਹੈਲਥ ਸਾਇੰਸ, ਫਰੀਦਕੋਟ ਦੇ ਵੱਲੋਂ ਅੱਜ ਇੱਕ ਮਹੱਤਵਪੂਰਨ ਰਾਸ਼ਟਰੀ ਸੈਮੀਨਾਰ ਹੋਇਆ। ਸੈਮੀਨਾਰ ਡਿਜ਼ੀਟਲ ਟੈਕਨਾਲੋਜੀ ਰਾਹੀਂ ਚਿਕਿਤਸਾ ਸਿੱਖਿਆ ਦੇ ਵਿੱਚ ਨਵੀਂ ਇਨਕਲਾਬੀ ਸ਼ੁਰੂਆਤ ਦਾ ਪ੍ਰਤੀਕ ਸੀ। ਇਸ ਮੌਕੇ ਬਾਬਾ ਫਰੀਦ ਯੂਨੀਵਰਸਿਟੀ ਆਫ਼ ਹੈਲਥ ਸਾਇੰਸ ਵਿਖੇ ਡਿਜ਼ੀਟਲ ਲਾਇਬ੍ਰੇਰੀ ਦੀ ਵੀ ਰਸਮੀ ਸ਼ੁਰੂਆਤ ਕੀਤੀ ਗਈ, ਜੋ ਕਿ EBSCO information services ਦੇ ਨਾਲ ਸਾਂਝੇ ਤੌਰ ਤੇ ਵਿਕਸਿਤ ਕੀਤੀ ਗਈ ਹੈ, ਜਿਸ ਰਾਹੀਂ ਵਿਦਿਆਰਥੀਆਂ, ਅਧਿਆਪਕਾਂ ਅਤੇ ਖੋਜਕਰਤਾਵਾਂ ਨੂੰ ਵਿਸ਼ਵ ਪੱਧਰੀ ਗਿਆਨ ਦੇ ਸਰੋਤ ਸੌਖੀ ਪਹੁੰਚ ਹਾਸਲ ਹੋਵੇਗੀ। ਨਾਲ ਹੀ ਯੂਨੀਵਰਸਿਟੀ ਨੇ ਵਿਕਸਿਤ ਭਾਰਤ ਯੁਵਾ ਕਨੈਕਟ ਪ੍ਰੋਗਰਾਮ ਦੇ ਤਹਿਤ ਆਪਣਾ ਯਾਤਰਾ ਸਫਰ ਪੂਰੀ ਸ਼ੁਰੂ ਕੀਤੀ ਹੈ। ਨਾਲ ਹੀ ਯੂਨੀਵਰਸਿਟੀ ਨੇ ਵਿਕਸਿਤ ਭਾਰਤ ਯੁਵਾ ਕਨੈਕਟ ਪ੍ਰੋਗਰਾਮ ਦੇ ਤਹਿਤ ਆਪਣਾ ਯਾਤਰਾ ਸ਼ੁਰੂ ਕੀਤਾ ਗਿਆ, ਜੋ ਕਿ 2047 ਤੱਕ ਡਿਜ਼ੀਟਲ ਭਾਰਤ ਦੇ ਨਿਰਮਾਣ ਦੀ ਰਾਸ਼ਟਰੀ ਦ੍ਰਿਸ਼ਟੀਕੋਣ ਨਾਲ ਸੰਬੰਧਿਤ ਹੈ।
ਸਰ, ਅੱਜ ਕਿਸ ਸੰਬੰਧ ਵਿੱਚ ਪ੍ਰੋਗਰਾਮ ਹੈ?
ਅੱਜ ਜੇ ਸਾਡਾ ਜਿਹੜਾ ਮਿਸ਼ਨ ਚੱਲ ਰਿਹਾ ਪੂਰੇ ਇੰਡੀਆ ਦਾ, ਵਿਕਸਿਤ ਭਾਰਤ 2047, ਤੇ ਉਹਦੇ ਨਾਲ ਨਾਲ ਸਾਡੇ ਜਿਹੜੇ ਰਾਜਪਾਲ ਜੀ ਹੈ ਗੁਲਾਬ ਚੰਦ ਕਟਾਰੀਆ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਹੈ ਸਾਡੇ ਭਗਵੰਤ ਮਾਨ ਜੀ ਤੇ ਸਾਡੇ ਹੈਲਥ ਮਿਨਿਸਟਰ ਸਾਹਿਬ ਹੈ ਡਾਕਟਰ ਬਲਬੀਰ ਜੀ। ਅੱਜ ਆ ਨਹੀਂ ਪਾਏ ਕਿਉਂਕਿ ਅੱਜ ਅਸੈਂਬਲੀ ਦੇ ਸ਼ੁਰੂ ਹੋ ਗਈ ਹੈ ਪੰਜਾਬ ਦੀ। ਇੱਕ ਬਹੁਤ ਵੱਡਾ ਦਿਨ ਹੈ ਅੱਜ ਬਾਬਾ ਫਰੀਦ ਯੂਨੀਵਰਸਿਟੀ ਤੇ ਪੰਜਾਬ ਹੈਲਥ ਦੇ ਵਾਸਤੇ। ਅਸੀਂ ਦੋ ਵੱਡੇ ਪ੍ਰੋਜੈਕਟ ਲਾਂਚ ਕੀਤੇ। ਜਿਵੇਂ ਮੈਂ ਦੱਸਿਆ ਕਿ ਰਾਜਪਾਲ ਸਾਹਿਬ ਤੇ ਮੁੱਖ ਮੰਤਰੀ ਸਾਹਿਬ ਨੇ ਇਹ ਰਾਜ ਭਵਨ ਵਿੱਚ ਕਾਲ ਦਿੱਤੀ ਸੀ ਕਿ ਅਸੀਂ ਵਿਕਸਿਤ ਭਾਰਤ ਵਿੱਚ ਤੇ ਨਿਊ ਐਜੂਕੇਸ਼ਨ ਪਾਲਿਸੀ 2020 ਜਿਹੜੀ ਹੈ, ਉਹਦੇ ਤਹਿਤ ਅਸੀਂ ਐਜੂਕੇਸ਼ਨ, ਰਿਸਰਚ ਤੇ ਪਾਰਟਨਰਸ਼ਿਪ, ਪਾਰਟਨਰਸ਼ਿਪ ਹੈ ਦੂਜੀ ਯੂਨੀਵਰਸਿਟੀਆਂ ਨਾਲ ਤੇ ਪਾਰਟਨਰਸ਼ਿਪ ਹੈ ਅਕੈਡਮੀਆ ਤੇ ਇੰਡਸਟਰੀ ਦੀ, ਇੰਟਰਨਸ਼ਿਪ, ਐਕਸਟਰਨਸ਼ਿਪ, ਬੋਥ ਵੇਜ਼। ਤੇ ਇਹਦੇ ਅੰਡਰ ਅਸੀਂ ਪੂਰਾ ਮਿਸ਼ਨ ਸ਼ੁਰੂ ਕੀਤਾ ਹੈ। ਤੇ ਇਹ ਜਿਹੜੇ ਦੋ ਹੈ, ਇਹਦੇ ਵਿੱਚ ਇੱਕ ODL ਹੈ ਜਿਹੜਾ ਆਨਲਾਈਨ ਡਿਜੀਟਲ ਲਰਨਿੰਗ, ਇਹ ਇੱਕ ਬਹੁਤ ਵੱਡਾ ਕੰਪੋਨੈਂਟ ਹੈ। ਸਾਡਾ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਹੈ, ਇਹ ਜਿਹੜਾ ਨੈਟਵਰਕ ਹੈ ਈ ਹਸਪੀਟਲ ਦਾ, ਤੁਸੀਂ ਜਾਣਦੇ ਹੋ, ਉਹਦੇ ਵਿੱਚ ਆਲਰੇਡੀ ਅਸੀਂ ਪਹਿਲ ਲੈ ਚੁੱਕੇ ਹੋਏ ਹੈ ਤੇ ਈ ਹਸਪੀਟਲ ਕਨਵਰਟ ਹੋ ਗਏ ਹੈ। ਸਾਡੇ ਜਿਹੜੇ ਸਾਡੇ ਸਵਾਸਥ ਮੰਤਰੀ ਹੈ ਡਾਕਟਰ ਬਲਵੀਰ ਜੀ ਦੀ ਬਲੇਸਿੰਗਸ ਨਾਲ ਬਾਬਾ ਫਰੀਦ ਯੂਨੀਵਰਸਿਟੀ, ਸਾਡਾ ਕਾਲਜ ਇੱਥੇ ਫਰੀਦਕੋਟ ਦਾ, ਪਟਿਆਲਾ ਦਾ ਤੇ ਅੰਮ੍ਰਿਤਸਰ ਦਾ ਇੱਕ ਪੂਰਾ ਨੈਟਵਰਕ ਬਣ ਚੁੱਕਾ ਹੋਇਆ ਹੈ। ਉਹ ਮਿਸ਼ਨ ਸਕਸੈਸ ਕਰਨੇ ਦੇ ਬਾਅਦ ਜਾਂ ਉਸ ਸੇ ਪਹਿਲੇ ਤੁਸੀਂ ਕਹਿ ਸਕਦੇ ਹੋ ਈ ਐਕਸੈਸ, ਈ ਐਗਜ਼ਾਮੀਨੇਸ਼ਨ, ਉਹਦਾ ਅਸੀਂ ਆਪਣੀ ਯੂਨੀਵਰਸਿਟੀ ਨਹੀਂ, ਦੂਜੀ ਯੂਨੀਵਰਸਿਟੀਆਂ ਵਾਸਤੇ ਵੀ ਅਸੀਂ ਉਹ ਕਰ ਰਹੇ ਹਾਂ। ਤੇ ਇਹ ਹੁਣ ਇੱਕ ਅੱਜ ਜਿਹੜਾ ਲਾਂਚ ਹੋ ਰਿਹਾ ਈ ਲਾਇਬ੍ਰੇਰੀ ਹੈ। ਈ ਲਾਇਬ੍ਰੇਰੀ ਜਿਹੜੀ ਹੈ, ਐਬਸਕੋ ਪ੍ਰੋਜੈਕਟ ਜਿਹੜਾ ਅਸੀਂ ਸ਼ੁਰੂ ਕੀਤਾ ਹੈ, 2012 ਵਿੱਚ ਸ਼ੁਰੂ ਹੋਇਆ ਸੀ ਉਹ ਇੱਥੇ, ਤੇ ਵਿੱਚ ਇਹ ਕੁਝ 5-6 ਸਾਲ ਬੰਦ ਹੋ ਗਿਆ ਸੀ। ਅਸੀਂ ਇਹਨੂੰ ਰਿਵਾਈਵ ਕੀਤਾ ਹੈ ਪੂਰੇ ਪੰਜਾਬ ਦੇ 175 ਇੰਸਟੀਟਿਊਸ਼ਨ ਵਾਸਤੇ, ਤੇ ਇਹਦੇ ਵਿੱਚ medical, dental, nursing, pharmacy, physiotherapy ਜਾਂ ਹੋਰ ਵੀ ਜਿਹੜੇ ਸਕਿੱਲ ਵੀ ਆ ਰਿਹਾ ਹੁਣ, ਇਹ ਸਾਰੇ ਦੇ ਸਾਰੇ ਕੋਰਸਿਸ ਜਿਹੜੇ ਆ, ਇਹਨਾਂ ਦਾ ਕਰਿਕੂਲਮ, ਇਹਨਾਂ ਦੇ ਟੈਕਸਟ ਬੁੱਕਸ, ਇਹਨਾਂ ਦੇ ਜਰਨਲਸ, ਇਹ ਸਾਰੇ ਅਸੀਂ ਇੱਕ ਗੈਜਟ ਵਿੱਚ, ਚਾਹੇ ਤੁਸੀਂ ਉਹਨੂੰ ਸਮਾਰਟਫੋਨ ਬੋਲਦੇ ਹੋ ਜਾਂ ਸਮਾਰਟ ਗੈਜਟ ਬੋਲਦੇ ਹੋ, ਤੁਹਾਡੇ ਲੈਪਟਾਪ ਜਾਂ AI enabled books ਹੈ ਜਿਹੜੀਆਂ, ਉਹ ਸਾਰੀਆਂ ਅਵੇਲੇਬਲ ਹੋਣਗੀ। ਕੋਈ ਵੀ ਲਾਇਬ੍ਰੇਰੀ ਵਰਲਡ ਦੇ ਨਹੀਂ ਹੈ ਜਿਹੜੀ ਫਿਜ਼ੀਕਲੀ ਇਨ ਸਭ ਨੂੰ ਹਾਊਸ ਕਰ ਸਕਦੀ ਹੈ। ਤੇ ਇਹ ਇੱਕ ਇਹਦਾ ਡਿਵਾਈਸ ਤੇ ਇਹ QR code ਨੂੰ ਸਕੈਨ ਕਰਕੇ ਯੂਨੀਕ ID ਨਾਲ ਅਸੀਂ ਕਨੈਕਟ ਕਰ ਸਕਦੇ ਹਾਂ। ਇੱਕ ਬੱਚਾ ਕਨੈਕਟ ਕਰ ਸਕਦਾ ਹੈ, ਇੱਕ ਟੀਚਰ ਕਨੈਕਟ ਕਰ ਸਕਦਾ ਹੈ। ਜਿਹੜਾ ਲੈਕਚਰ ਵੀ ਮਿਸ ਹੋ ਗਿਆ ਕਲਾਸਰੂਮ ਵਿੱਚ, ਉਹ ਪੂਰਾ ਲੈਕਚਰ ਉਹ ਕਰ ਸਕਦਾ ਹੈ, ਉਹਨੂੰ ਅਸੈਸਮੈਂਟ ਕਰ ਸਕਦਾ ਹੈ। ਤੇ ਜਿਹੜਾ ਇਹ ODL ਹੈ, ਆਨਲਾਈਨ ਡਿਜੀਟਲ ਲਰਨਿੰਗ, ਇਹਦੇ ਵਿੱਚ ਇਹ ਬਹੁਤ ਵੱਡਾ ਇੱਕ ਕਦਮ ਹੈ। ਤੇ ਮੈਂ ਤੁਹਾਨੂੰ ਇਹ ਵੀ ਸ਼ੇਅਰ ਕਰਨਾ ਚਾਹਾਂਗਾ ਕਿ ਅੱਜ ਕੱਲ੍ਹ ਇਨਫੋਰਮੇਸ਼ਨ ਰਿਸੋਰਸਿਸ ਇੰਨੀ ਤੇਜ਼ੀ ਨਾਲ ਡਿਵੈਲਪ ਹੋ ਰਹੇ ਹੈ ਕਿ ਜਿਹੜਾ ਕਰਿਕੂਲਮ ਦੀ ਜਿਹੜੀ ਉਹ ਹੈ, ਤੁਹਾਡਾ ਲਾਈਫ ਹੈ, ਉਹ ਸਿਰਫ 5 ਮਹੀਨੇ ਰਹਿ ਗਈ ਹੈ। ਪਹਿਲੇ ਇੱਕ ਕਿਤਾਬ ਆਉਂਦੀ ਸੀ, ਉਹਦਾ ਐਡੀਸ਼ਨ 2-2, 4-4 ਸਾਲ ਬਾਅਦ ਆਉਂਦਾ ਸੀ, ਪਰ ਹੁਣ ਇਹ ਸਿਚੁਏਸ਼ਨ ਚੇਂਜ ਹੋ ਚੁੱਕੀ ਹੈ। ਉਹਦੇ ਵਾਸਤੇ ਹੀ ਜਰਨਲ ਚਾਹੀਦੇ ਹੁੰਦੇ, ਤੇ ਹੁਣ ਜਰਨਲ ਵੀ ਪਿੱਛੇ ਰਹਿ ਜਾ ਰਹੇ, ਕਿਉਂਕਿ ਇੰਨੇ ਮਲਟੀਪਲ ਜਰਨਲ, ਹਜ਼ਾਰਾਂ ਜਰਨਲ ਹੈ, ਉਹ ਸਾਰੇ ਸਾਨੂੰ ਬੱਚੇ ਨੂੰ ਤੇ ਸਾਰੇ ਜਿਹੜੇ ਵੀ ਸਾਡੇ ਪਾਰਟਨਰਸ, ਉਹਨਾਂ ਨੂੰ ਡਿਵਾਈਸ ਉੱਤੇ ਹੋਏਗਾ। ਇਹ ਪੰਜਾਬ ਵਾਸਤੇ ਇੱਕ ਬਹੁਤ ਵੱਡਾ ਕਦਮ ਹੈ। ਇਹ ਅਸੀਂ ਲੀਡ ਲੈ ਲਈ ਹੈ, ਪੂਰੇ ਹਿੰਦੁਸਤਾਨ ਵਿੱਚ ਪੰਜਾਬ ਸਭ ਤੋਂ ਅੱਗੇ ਹੋ ਗਿਆ ਅੱਜ। ਤੇ ਯੂਨੀਵਰਸਿਟੀ ਲੈਵਲ ਤੇ ਹੈਲਥ ਯੂਨੀਵਰਸਿਟੀਆਂ 14 ਹੈ ਪੂਰੇ ਇੰਡੀਆ ਵਿੱਚ, ਤੇ ਅਸੀਂ ਹੁਣ ਚਾਰ ਯੂਨੀਵਰਸਿਟੀਆਂ 'ਚ ਆਉਂਦੇ ਆ, ਜਿਹੜੀ ਪੁਰਾਣੀਆਂ ਵੀ ਹੈ ਤੇ ਜਿੱਥੇ ਰੈਗੂਲਰ ਵਾਈਸ ਚਾਂਸਲਰ ਵੀ ਹੈ।
ਮੇਰਾ ਇਹ ਸੁਭਾਗਿਆ ਹੈ ਕਿ ਮੈਂ ਇਹਦਾ ਪਾਰਟ ਬਣਿਆ ਅੱਜ ਔਰ ਮੈਂ ਪਿਛਲੇ ਇੱਕ ਸਾਲ ਦੀ ਜਿਹੜੀ ਮਿਹਨਤ ਚੱਲ ਰਹੀ ਸੀ ਉਹਨੂੰ ਸਾਡੇ ਨਾਲ ਡਾਕਟਰ ਬਰਾਰ ਹੈ, ਜਿਹੜੇ ਸਾਡਾ ਇੱਕ ਐਮੀਨੈਂਟ ਬੋਰਡ ਹੈ, ਉਹਨੂੰ ਸਾਨੂੰ ਗਾਈਡ ਕਰਦੇ ਹੈ, ਯੂਨੀਵਰਸਿਟੀ ਨੂੰ ਗਾਈਡ ਕਰਦੇ ਹੈ, ਤੇ ਸਾਡੀ ਪੰਜਾਬ ਮੈਡੀਕਲ ਕੌਂਸਲ ਹੈ, ਉੱਥੋਂ ਡਾਕਟਰ ਰਵੀ ਬੰਸਲ ਹੈ, ਜਿਹੜੇ ਰੈਗੂਲਰ ਟੱਚ ਵਿੱਚ ਹੈ ਤੇ ਫਿਜ਼ੀਕਲੀ ਇੱਥੇ ਸਾਰੇ ਮੋਨੀਟਰ ਕਰ ਰਹੇ ਹੈ ਕਿ ਕਿਵੇਂ ਅਸੀਂ ਹੋਰ ਵਧੀਏ ਤੇ ਸਾਰੇ ਬੱਚਿਆਂ ਨੂੰ, ਸਾਰੇ ਯੂਨੀਵਰਸਿਟੀ ਨੂੰ ਬੈਨੀਫਿਟ ਦਈਏ। ਤੇ ਸਾਡਾ ਏਮ ਇਹ ਹੈ ਕਿ educated Punjab, digitally enabled, artificial intelligence ਵਿੱਚ ਵੀ ਅੱਗੇ ਜਾਏ ਤੇ ਉਹਦੇ ਨਾਲ ਸਾਡੀ ਜਿਹੜੀ ਜੌਬਸ ਹੈ ਕ੍ਰੀਏਸ਼ਨ, ਆਪਣਾ ਰੋਜ਼ਗਾਰ ਕ੍ਰੀਏਸ਼ਨ।
ਡਾਕਟਰ ਸਾਹਿਬ, ਜਿਹੜੀ ਤੁਹਾਡੀ ਈ ਲਾਇਬ੍ਰੇਰੀ ਹੈ, ਇਹਦੇ 'ਚ ਜਿਹੜੇ ਇੱਥੋਂ ਸਟੂਡੈਂਟ ਹੋਣਗੇ ਤੁਹਾਡੇ, ਤੇ ਉਹ ਤਾਂ ਫਾਇਦਾ ਉਠਾਉਣਗੇ।
ਹਾਂਜੀ। ਹਾਂਜੀ। ਹਾਂਜੀ।
ਉਹਦੇ ਤੋਂ ਬਿਨਾਂ ਵੈਸੇ ਵੀ ਸਟੂਡੈਂਟ ਫਾਇਦਾ ਉਠਾ ਪਾਉਣਗੇ?
ਨਹੀਂ, ਇਹਦੇ ਵਿੱਚ ਯੂਨੀਕ ਆਈਡੀ ਹੋਏਗੀ, ਪਾਸਵਰਡ ਹੋਏਗਾ। ਇਹ ਓਪਨ ਸਿਰਫ ਪੰਜਾਬ ਦੇ ਸਟੂਡੈਂਟ ਵਾਸਤੇ ਹੈ, ਕਿਸੇ ਵੀ ਸਟੂਡੈਂਟ।
ਪੰਜਾਬ 'ਚ ਕੋਈ ਇਹੋ ਜਿਹੇ ਸਟੂਡੈਂਟ ਜਿਹੜੇ ਤੁਹਾਡੇ ਸਟੂਡੈਂਟ ਨਹੀਂ ਆ, ਲੇਕਿਨ ਉਹਨਾਂ ਨੂੰ ਜ਼ਰੂਰਤ ਹੈ
ਹਾਂਜੀ, ਉਹ ਮੈਂਬਰ ਬਣ ਸਕਦੇ ਹੈ।
ਮੈਂਬਰ ਬਣ ਕੇ।
ਸਾਡੇ ਨੈਟਵਰਕ ਦੇ ਮੈਂਬਰ ਬਣ, ਇੱਕ ਨੋਮੀਨਲ ਫੀਸ ਹੈ, ਉਹ ਦੇ ਕੇ ਮੈਂਬਰ ਬਣ ਸਕਦੇ। ਉਹ ਸਾਡੇ ਮੈਂਬਰ ਬਣ ਸਕਦੇ ਆ। ਜਿਹਨੂੰ ਮੈਂ ਤੁਹਾਨੂੰ ਐਗਜ਼ਾਮਪਲ ਹੀ ਦੇ ਦਿੰਦਾ ਕਿ ਨਰਸਿੰਗ ਪੂਰੀ ਸਾਡੇ ਇੱਥੇ ਆਉਂਦੀ ਹੈ 120 ਕਾਲਜ, ਪਰ ਉਹਦੇ ਬਾਅਦ ਵੀ ਕੋਈ 150 200 ਕਾਲਜ ਹੈ ਜਿਹੜੇ ANM GNM ਕਰਦੇ ਆ। ਉਹ ਇਸ ਵੇਲੇ ਸਾਡੇ ਮੈਂਬਰ ਨਹੀਂ ਹੈ, ਪਰ ਜੇ ਉਹ ਕਾਲਜ ਸਾਡੀ ਯੂਨੀਵਰਸਿਟੀ ਦੇ ਅੰਡਰ, ਸਾਡੇ ਬੋਰਡ ਨੇ ਤਾਂ ਫੈਸਲਾ ਕੀਤਾ ਹੋਇਆ ਹੈ, ਉਹ ਸਾਡੀ ਯੂਨੀਵਰਸਿਟੀ ਅੰਡਰ ਹੋਣੇ ਚਾਹੀਦੇ, ਪਰ ਹਾਲੇ ਤਾਈਂ ਉਹ ਨਹੀਂ ਹੈ ਸਾਡੀ ਯੂਨੀਵਰਸਿਟੀ ਵਿੱਚ। ਬਟ ਅਗਰ ਜੇ ਉਹ ਬਣਨਾ ਚਾਹਦੇ ਹੈ ਮੈਂਬਰ, ਇੱਕ ਨੋਮੀਨਲ ਫੀਸ ਹੈ, ਉਹ ਮੈਂਬਰਸ਼ਿਪ ਲੈ ਕੇ ਉਹਨਾਂ ਨੂੰ ਜੇ ਉਹ 1 ਰੁਪਈਆ ਖਰਚਦੇ, ਉਹਨਾਂ ਨੂੰ 20 ਰੁਪਈਏ ਦਾ ਬੈਨੀਫਿਟ ਮਿਲਦਾ ਹੈ। ਇਹ ਕਲੈਕਟਿਵ
ਉਹਨਾਂ ਅਦਾਰਿਆਂ ਦੀ ਜਾਂ ਉਹਨਾਂ ਦੇ
ਅਦਾਰਿਆਂ ਦੇ ਥਰੂ ਸਟੂਡੈਂਟਸ, ਅਦਾਰਿਆਂ ਦੀ ਮੈਂਬਰਸ਼ਿਪ ਹੋਣੀ ਜ਼ਰੂਰੀ ਹੈ।
ਸਰ, ਪੰਜਾਬ ਦੇ ਸੂਬੇ ਨੂੰ ਛੱਡ ਕੇ ਜਿਵੇਂ ਅਦਰ ਸੂਬਾ ਹੈਗਾ, ਜਿਵੇਂ ਹਰਿਆਣਾ ਹੋ ਗਿਆ, ਹਿਮਾਚਲ ਹੋ ਗਿਆ, ਉੱਥੋਂ ਵੀ ਕੋਈ ਮਤਲਬ ਕਿ ਇਹਨੂੰ
ਉੱਥੇ ਡਿਮਾਂਡ ਆ ਰਹੀ ਹੈ ਸਾਨੂੰ ਪੰਜਾਬ ਵਿੱਚ, because ਮੈਂ ਤੁਹਾਨੂੰ ਦੱਸਿਆ ਕਿ ਹੋਰ ਰਾਜਾਂ ਵਿੱਚ, ਸਟੇਟਸ ਵਿੱਚ ਹੁਣੇ ਇਹ ਡਿਵੈਲਪਮੈਂਟ ਨਹੀਂ ਹੋਈ ਹੈ ਔਰ ਇੰਨਾ ਆਰਗੇਨਾਈਜ਼ ਸਟਰਕਚਰ ਨਹੀਂ ਬਣ ਪਾਇਆ। ਅਸੀਂ ਤਾਂ ਬਣਾ ਲਿਆ ਇੱਕ ਡੇਢ ਸਾਲ ਵਿੱਚ ਤੇ ਉਹਨਾਂ ਦੀ ਡਿਮਾਂਡ ਆ ਰਹੀ ਹੈ। ਅਸੀਂ IMA ਪੂਰਾ ਇੰਡੀਆ ਦਾ, ਸਕਿੱਲ ਡਿਵੈਲਪਮੈਂਟ ਪੂਰੇ ਇੰਡੀਆ ਦੀ ਹੈ, ਉਹ ਸਾਡੇ ਮੈਂਬਰ ਬਣ ਚੁੱਕੇ ਹੋਏ ਹੈ। ਜੇ ਉਹ ਵੀ ਮੈਂਬਰਸ਼ਿਪ ਲੈਣਾ ਚਾਹੁੰਦੇ ਹੈ ਤੇ ਉਹ ਵੀ ਜਿਹੜੇ ਸਾਡੀ ਟਰਮਸ ਹੈ ਆਪਣੇ ਕਾਲਜਿਸ ਵਾਸਤੇ ਅਲਾਈਡ ਤੇ ਕੰਸਟੀਟਿਊਐਂਟ, ਉਹਨਾਂ ਟਰਮ ਉੱਤੇ ਹੀ ਸਾਡੇ MOU sign ਹੋ ਚੁੱਕੇ ਹੋਏ ਹੈ ਤੇ ਉਹਨਾਂ ਨੂੰ ਅਸੀਂ ਐਕਸਟੈਂਡ ਕਰ ਸਕਦੇ ਹਾਂ।
ਸਰ, ਕਿੰਨੇ ਕੁ ਬੱਚੇ ਜਿਹੜੇ ਹੈਗੇ ਵਿਦਿਆਰਥੀ ਆ
ਦੇਖੋ, 50,000 ਬੱਚੇ ਤਾਂ ਡਾਇਰੈਕਟਲੀ ਹੁਣ ਬੈਨੀਫਿਟ ਹੋ ਗਏ ਹੈ।
ਪੂਰੇ ਪੰਜਾਬ ਦੇ ਹੈਲਥ ਸੈਕਟਰ ਦੇ। ਕੁਝ ਯੂਨੀਵਰਸਿਟੀਆਂ ਜਿਹੜੀਆਂ PTU ਹੈ ਜਾਂ ਟੈਕਨੀਕਲ ਜਾਂ ਉੱਥੇ, ਉਹ ਹਲੇ ਕੋਰਸਿਸ ਅੰਡਰ ਟ੍ਰਾਂਸਫਰ ਹੈ, ਸਾਡੇ ਕੋਲ ਟ੍ਰਾਂਸਫਰ ਹੋਣੇ ਚਾਹੀਦੇ ਆ ਪਰ ਹੋਏ ਨਹੀਂ ਹੈ। ਤੇ ਉਹ ਯੂਨੀਵਰਸਿਟੀਜ਼ ਦੇ ਸਟੂਡੈਂਟ ਇਸ ਵੇਲੇ ਸਾਡੀ ਐਕਸੈਸ ਨਹੀਂ ਲੈ ਸਕਦੇ ਅਨਲੈਸ ਉਹ ਸਾਡੇ ਮੈਂਬਰ ਬਣ।
Sir, good name, sir.
मेरा नाम शाजी जॉन है। मैं EBSCO में Vice President of Sales for South Asian countries के हैसियत से काम कर रहा हूँ अभी।
तो सर, कैसे यूनिवर्सिटी के साथ
बाबा फरीद मेडिकल यूनिवर्सिटी के साथ हमारा बहुत पुराना संबंध है। 2012 से हम उनको सर्विस कर रहे हैं। बीच में कुछ टाइम के लिए थोड़ा बहुत इंटरप्शंस था। उसके बाद अभी पिछले साल डॉक्टर राजीव सूद जब चार्ज लिए हुए हैं, उसके बाद उन्होंने फिर ये कंसोर्शियम को री इनिशिएट किया और हम बाबा फरीद के लिए बहुत ही अच्छा सेटअप किए हुए हैं, including the right from website, remote authentication। ये रिमोट ऑथेंटिकेशन का सबसे अहमियत चीज़ है कि हर एक स्टूडेंट या फैकल्टी अपने घर के सहूलियत से वो एक्सेस कर सकता है कंटेंट। हो सकता है जो जर्नल्स आर्टिकल्स आप पढ़ते हैं, आप ऑफिस में बैठ के पढ़ नहीं सकते हैं कभी, क्योंकि आप पढ़ने से समझ भी नहीं आएगा। आपको एक टाइम चाहिए without any interruptions, without any problems, तभी वो आप पढ़ पाएंगे। तो ये जो सहूलियत है कि आप रात 10 बजे भी या 12 बजे भी, है ना कि आप इवन पंजाब में होना ज़रूरी नहीं है, आप दिल्ली में हो, मुंबई में हो या सिंगापुर में या यूनाइटेड स्टेट्स में हो, आप ये सिस्टम को एक्सेस कर सकते हैं।
तो इसको एक्सेस कैसे कर सकते हैं?
ये इसके साथ हमने मोबाइल, अगर सबके आज तो मोबाइल ऐप, मोबाइल सबके पास है और मोबाइल ऐप के थ्रू हमने वो सारे स्टूडेंट्स को दिए हुए हैं।
कोई स्पेशल ऐप बनाई है या कोई स्पेशल ऐप बनाई है कोई?
हाँ, स्पेशल ऐप बनाया हुआ है बाबा फरीद के लिए, इनके नाम में हुआ हुआ ऐप है और वो प्ले स्टोर से डाउनलोड किया जाएगा और आप उसके बाद
उसमें क्या क्या, अगर शॉर्ट में पूछा जाए तो क्या क्या शॉर्ट में उसमें जानकारी मिल सकती है?
उसमें सारे कुछ आप देख लीजिए, जर्नल्स में जितनी भी दुनिया के रिसर्च होता है वो जर्नल्स में पब्लिश किया जाता है और हमारे पास वर्ल्ड की सबसे टॉप ज़्यादा वाले सिस्टम है, जहाँ के आदमी उसको कीवर्ड के हिसाब से टाइप किया जाए और रिजल्ट मिलता है और जहाँ जहाँ फुल टेक्स्ट अवेलेबल है उसको आपको मिल जाएगा। गवर्नमेंट ऑफ इंडिया के जो ओनोस प्रोजेक्ट है, वन नेशन वन सब्सक्रिप्शन जिसको कहा जाता है, उसको भी हमने बाबा फरीद के इसके साथ इंटीग्रेट किया हुआ है।
तो क्या ये ऐप पेड होगी या फ्री होगी?
जो हमने हमारा सब्सक्रिप्शन कॉस्ट में ये ऐप की कॉस्ट भी इंक्लूडेड है।
सर, इसमें बेनिफिट कौन कौन से विद्यार्थी ले सकते हैं?
बेनिफिट एकेडमिक्स में सर ये होता है कि रिसर्च कितनी पब्लिकेशंस है। अब हमने आज सुबह देखा, डॉक्टर राजीव सूद की 118 पब्लिकेशंस है। सो इसमें ऐसा दिया जाता है कि अगर आप किसी के पास 200 है पब्लिकेशन, वो एक सिग्निफिकेंट रिसर्चर माना जाता है, जो 118 उसका कम। अब किसी के पास 50 खाली है तो 118 बहुत ही बड़ा नंबर है। तो मैं यही कहूँगा।
मेडिकल लाइन के लिए वरदान साबित होगी है।
Absolutely, absolutely. और ये भी करना चाहिए कि जो स्टेट गवर्नमेंट को कि अगर यही सेम एक्सेस जो डॉक्टर्स है ना, तो आपकी तालुक लेवल या डिस्ट्रिक्ट लेवल हॉस्पिटल्स में अगर दिया जाए तो वो डॉक्टर्स जो पेशेंट्स आ रहे हैं उनको बहुत ही अच्छा ट्रीटमेंट दे सकता है।
हाँ जी सर, क्या नाम है?
I am Dr. H.S. Siddamalaya. Actually, I am from Bangalore. Same like this, we have one university called Rajiv Gandhi University of Health Sciences, Bangalore. I came from there. And actually, same kind of setup infrastructure is there in the Bangalore Rajiv Gandhi University.